Rajvir Jawanda ਦਾ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਣ ਦੇ ਨਾਲ ਜਿੱਥੇ ਪੂਰੇ ਪੰਜਾਬ ਦੇ ਐਂਟਰਟੇਨਮੈਂਟ ਜਗਤ ਦੇ ਵਿੱਚ ਸੋਗ ਹੈ, ਵੱਡੇ ਵੱਡੀਆਂ ਹਸਤੀਆਂ ਜਿਹੜੀਆਂ ਨੇ, ਪੋਲੀਟੀਸ਼ੀਅਨ ਜਿਹੜੇ ਨੇ ਉਹ ਲਿਖ ਰਹੇ ਨੇ, ਉੱਥੇ ਹੀ ਕਹਿ ਲਈਏ ਕਿ Rajvir ਜਵੰਦਾ ਦਾ ਪਿੰਡ ਜਿਹੜਾ ਆ ਉਹ ਇਦਾਂ ਰੋ ਰਿਹਾ ਹੈ ਕਿ ਪਤਾ ਨਹੀਂ ਕੀ ਹੋ ਗਿਆ। ਔਰ ਇਹ ਪਿਆਰ Rajvir ਜਵੰਦਾ ਦੀਆਂ ਕਦਰਾਂ ਕੀਮਤਾਂ ਉਹਦਾ ਵਿਚਰਨ ਹੈ। ਪਰ ਹੁਣ ਸਾਡੇ ਨਾਲ ਜਿਹੜੇ ਨੇ ਇਹ ਲਾਗਲੇ ਪਿੰਡ ਦੇ ਮੀਰਜ਼ਾਦੇ ਨੇ, ਜਿਹੜੇ ਕਿ ਖੁਸ਼ੀਆਂ ਦੇ ਮੌਕੇ ਜਵੰਦਾ ਦੇ ਘਰ ਵੀ ਆਏ ਹੋਣੇ ਆ, ਉਹਨਾਂ ਤੋਂ ਵੀ ਵਧਾਈਆਂ ਲਈਆਂ ਹੋਣਗੀਆਂ, ਪਰ ਅੱਜ ਅਫਸੋਸ ਕਰਨ ਪਹੁੰਚੇ ਆ। ਇਹ ਐਵੇਂ ਨਹੀਂ ਹੁੰਦਾ ਹੈਗਾ। ਅੱਛਾ, ਤੁਹਾਡਾ ਅ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਠੀਕ ਆ ਜੀ।
ਤੁਹਾਡਾ ਕੀ ਨਾਂ ਆ?
ਸਾਡਾ ਨਾਂ, ਮੇਰਾ ਨਾਂ ਅਜੀਜ਼ ਹੈ ਜੀ।
ਕੀ ਹੈ ਜੀ?
ਅਜੀਜ਼।
ਅਜੀਰ। ਅੱਛਾ, ਤੁਹਾਡਾ ਪਿੰਡ ਕਿਹੜਾ?
ਹਾਂ, ਅਜੀਜ਼ ਮਲਕ ਹੈ ਜੀ, ਗੁਆਂਢ ਪਿੰਡ ਹੀ।
ਗੁਆਂਢ ਪਿੰਡ ਆ।
ਹਾਂਜੀ।
ਤੇ Rajvir ਜਵੰਦਾ ਦਾ ਪਤਾ ਲੱਗਿਆ ਫਿਰ ਆਏ ਹੋ?
ਹਾਂਜੀ, ਸਾਡੇ ਨਾਲ ਬਹੁਤ ਪ੍ਰੇਮ ਸਤਿਕਾਰ ਸੀ ਉਹ ਬੰਦੇ ਦਾ, ਬਹੁਤ ਬਚਪਨ ਤੋਂ ਹੀ ਬਹੁਤ ਪਿਆਰ ਸੀਗਾ। ਪਹਿਲਾਂ ਇਹਦੇ ਡੈਡੀ ਨਾਲ ਪ੍ਰੇਮ ਸੀ, ਇਹ ਤਾਂ ਅਜੇ ਪੜ੍ਹਦੇ ਹੁੰਦੇ ਸੀਗੇ ਤੇ ਗਾਇਕੀ 'ਚ ਪਹਿਲਾਂ ਤੋਂ ਸ਼ੌਂਕ ਸੀ ਇਹਨਾਂ ਨੂੰ। ਇਹ ਫਿਰ ਗਾਇਕ ਬਣਦਾ ਕਰਦੇ। ਹੁਣ ਵੀ ਇਹਨਾਂ ਨਾਲ ਇੰਨਾ ਕੁ ਪ੍ਰੇਮ ਸੀ ਕਿ ਦਸਵੇਂ ਵੀਹਵੇਂ ਦਿਨ ਮਹੀਨੇ ਬਾਅਦ ਫੋਨ ਲਾ ਕੇ ਘਰੇ ਖਾੜਾ ਲਵਾ ਲੈਂਦੇ ਸੀ ਮੌਜ ਨਾਲ, ਸਾਥ ਕੋਈ ਪਿਆਰ ਨਾਲ ਹੀ ਆ ਜਾਓ ਬਈ। ਅਸੀਂ ਖਾੜਾ ਲਾਉਂਦੇ ਰਹੇ, ਫਿਰ ਅਸੀਂ ਉਦੋਂ ਫਿਰ ਖਾੜਾ ਲਾਇਆ, ਉਦੋਂ ਵੀ ਬੜਾ ਘੰਟਾ, ਦੋ ਘੰਟਾ, ਡੇਢ ਘੰਟਾ ਖਾੜੇ ਲਾਏ, ਬੜੇ ਗਾਣੇ ਗਾਏ, ਇਹਦੇ ਹੀ ਗਾਣੇ ਗਾਏ ਅਸੀਂ। ਤੇ ਸਾਡੇ ਨਾਲ ਬਹੁਤ ਪ੍ਰੇਮ ਸਤਿਕਾਰ ਸੀ। ਸਾਡੇ ਨਾਲ ਇਹਨੇ ਐਂ ਨਹੀਂ ਕੀਤਾ ਵੀ ਇਹ ਛੋਟੀ ਜਾਤ ਹੈ ਨਾ, ਸਾਡੇ ਜੱਫੀ ਪਾ ਕੇ ਮਿਲਣਾ।
ਫਰਕ ਨਹੀਂ ਸੀ ਕੋਈ, ਕਿਸੇ ਵੀ ਤਰ੍ਹਾਂ ਦਾ ਫਰਕ ਨਹੀਂ ਕਰਦੇ ਸੀ।
ਫਰਕ ਨਹੀਂ ਸੀ ਕਰਦਾ ਜੀ।
ਜਦੋਂ ਵੀ ਕਿਤੇ ਰਾਹ ਖੜੇ ਵੀ ਮਿਲਦੇ ਸੀ, ਗੱਡੀ ਰੋਕ ਕੇ ਬੜੇ ਪਿਆਰ ਨਾਲ ਮਿਲਦੇ ਸੀ ਸਾਨੂੰ।
ਗੱਡੀ 'ਚ ਮਿਲਣਾ ਹੀ ਗੱਡੀ ਰੋਕ ਕੇ ਮਿਲਦੇ।
ਇੱਕ ਨੂੰ ਕਦੇ ਫਰਕ ਨਹੀਂ ਕੀਤਾ ਵੀ ਇਹ ਜਦੋਂ ਮਿਲਣਾ।
ਕਦੇ ਫਰਕ ਨਹੀਂ ਕੀਤਾ?
ਤੇ ਅੱਜ ਹਰ ਇੱਕ ਨਾਲ ਉਹਨਾਂ ਦਾ ਪਿਆਰ ਹੈ ਜਿਹੜਾ ਅੱਜ ਇੰਨਾ ਇਕੱਠ ਹੁਣ ਤੋਂ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੈ।
ਕਦੇ ਕਦੇ ਗੱਡੀ ਰੋਕੀ ਹੋਵੇ ਤਾਂ ਤੁਹਾਨੂੰ ਪਛਾਣ ਲਿਆ ਦੂਰੋਂ?
ਹਾਂਜੀ, ਹਾਂ,
ਹਾਂਜੀ ਹਾਂਜੀ, ਬਹੁਤ
ਪਛਾਣ ਲਈ
ਦੂਰੋਂ ਦੂਰੋਂ
ਵਾਰੀ,
ਦੂਰੋਂ, ਬਹੁਤ ਗੇੜੇ ਪਛਾਣਿਆ ਜੀ।
ਆ ਕੇ।
ਬਹੁਤ ਗੇੜੇ।
ਕਈ ਗੇੜੇ ਸ਼ਹਿਰ ਗੱਡੀ ਰੋਕ ਕੇ ਮਿਲੇ, ਕਦੇ ਕਦੇ ਪਿੰਡ 'ਚ ਲੰਘਦੇ ਪਾਉਂਦੇ ਮਿਲ ਕੇ ਗੱਡੀ ਮਿਲ ਕੇ ਲੰਘਦੇ ਸੀਗੇ,
ਹਾਂ, ਜਿੱਥੇ ਜਿੱਥੇ ਗੱਡੀ ਮਿਲਣਾ ਮਿਲ ਕੇ ਲੰਘਣਾ, ਉਵੇਂ ਨਹੀਂ ਲੰਘਣਾ ਉਹਨੇ, ਮਿਲ ਕੇ ਲੰਘਣਾ। ਗੱਡੀ ਨੂੰ ਬ੍ਰੇਕ
ਤੇ
ਮਿਲ ਕੇ ਲੰਘੇ
ਮਾਰ ਕੇ ਪਹਿਲਾਂ ਮਿਲਣਾ,
ਸਾਨੂੰ ਖਰਚਾ ਦੇ ਕੇ ਜਾਣਾ, ਪਰ
ਖਰਚਾ ਦਾ।
ਖੈਰ ਸੁੱਖ ਪੁੱਛ ਕੇ ਫੇਰ ਲੰਘਣਾ, ਪਿਆਰ ਜੱਫੀ ਪਾ ਕੇ ਮਿਲ ਕੇ ਫੇਰ ਲੰਘਣਾ।
ਪਿਆਰ ਪਿਆਰ ਵੱਡੀ ਚੀਜ਼।
ਮੁੰ- ਮੁੰਡਾ ਜਦੋਂ ਹੋਇਆ ਉਦੋਂ ਕਿੰਨੇ ਕਿੰਨੇ ਪੈਸੇ ਦਿੱਤੇ ਤੁਹਾਨੂੰ?
ਬੇਅੰਤ ਮਾਰੇ ਕੋਈ ਪੁਰਾਣੇ ਦਾ ਰੁਪਈਆਂ ਦਾ ਤੇ ਕੋਈ ਅੰਤ ਨਹੀਂ ਸੀ, ਸਾਨੂੰ ਨਿੱਤ ਦੇ ਜਾਂਦਾ ਜਦੋਂ ਮਿਲਦਾ ਸੀਗਾ। ਜਦੋਂ ਐ ਜਾਂਦਾ ਸੀਗਾ ਮਲਕਲ ਨੂੰ, ਜਦੋਂ ਜੇ ਕਿਤੇ ਸ- ਇਹ ਤੁਰੇ ਆਉਂਦੇ ਹੋਣਾ, ਬ੍ਰੇਕ ਮਾਰ ਦੇਣੇ, ਬੋਰ ਨਟ ਬੋਰ ਨਟ ਅੱਗੇ ਪੈਸੇ ਪਏ ਉਹਨੇ ਰੱਖੇ ਹੁੰਦੇ ਸੀ, ਉਹ ਪੰਜ ਸੌ, ਸੱਤ ਸੌ, ਹਜ਼ਾਰ,
ਜਿੰਨੇ ਪੈਸੇ ਦੇਣੇ ਉਹਨੇ, ਜਿੰਨਾ ਹਜ਼ਾਰ, ਗਿਆਰਾਂ ਸੌ, ਬਾਰਾਂ ਸੌ
ਜਿੰਨਾ ਆ ਗਿਆ ਹੱਥ 'ਚ ਉਹਨੇ ਦੇ
ਦੋ ਹਜ਼ਾਰ ਆ ਚੱਕ ਰੱਖ, ਖਰਚਾ ਕਰ ਲਿਓ।
ਸਾਰੇ ਦੇ ਜਾਣੇ, ਆਂਦੇ ਤੁਹਾਡਾ ਹੀ ਹੈ, ਖਰਚਾ ਕਰ ਦੋ।
ਸਾਡੇ ਨਾਲ ਬਹੁਤ ਜ਼ਿਆਦਾ ਦਿਲੋਂ ਪ੍ਰੇਮ ਸੀ ਉਹ ਬੰਦੇ ਦਾ।
ਅੱਜ ਅੱਜ ਦੁੱਖ ਲੱਗਦਾ ਕਿ
ਹਾਂ ਯਾਰ, ਬਹੁਤ ਜੇ ਸਾਨੂੰ ਤਾਂ ਰੋਣ ਦਾ ਗੱਲ ਨਹੀਂ ਹੁੰਦੀ ਸਾਡੇ ਤੋਂ, ਇਹ ਤਾਂ ਕੰਬੀ ਜਾਂਦੇ ਜੀ, ਗੱਲ ਨਹੀਂ ਹੋ ਰਹੀ।
ਬਹੁਤ ਜ਼ਿਆਦਾ।
ਇਹ ਤੁਹਾਡੇ ਬੇਟੇ ਆ?
ਹਾਂ, ਇਹ ਮੈਂ ਯਾਰ ਮੇਰਾ ਬੇਟਾ ਜੀ।
ਮਤਲਬ ਦੁੱਖ ਤੇ ਲੱਗਦਾ ਹੈ।
ਦੁੱਖ ਤਾਂ ਬਹੁਤ ਜ਼ਿਆਦਾ ਦੁੱਖ ਹੈ ਜੀ, ਪੁੱਛੋ ਹੀ ਨਾ ਕੀ ਗੱਲ ਭਾਣਾ ਕਿਵੇਂ ਰੋਕਿਆ ਹੋਇਆ, ਮਨ ਰੋਣ ਨੂੰ ਕਰੀ ਜਾਂਦਾ ਜੀ, ਰੋ ਰਹੇ ਆ ਜੀ, ਗੱਲ ਨਹੀਂ ਹੋ ਰਹੀ।
ਹਾਂ, ਦੁੱਖ ਤਾਂ ਲੱਗਦਾ। ਅਸੀਂ ਅਸੀਂ ਤਾਂ ਆਪ ਬੜੇ, ਹਾਂ ਜੀ, ਆਪ ਬੜੇ ਪ੍ਰੇਮੀ ਹੈ, ਕੋਈ ਥੋੜੀ ਜਿਹੀ ਗੱਲ ਨਹੀਂ।
ਇਹ ਉਹ ਘਰ ਆ ਜਿੱਥੇ ਤੁਸੀਂ ਰੌਣਕਾਂ ਲਾਈਆਂ, Rajvir ਜਵੰਦਾ ਬੈਠਾ
ਹਾਂ ਹਾਂ,
ਅੱਜ ਘਰ ਵੱਲ ਵੇਖ ਕੇ ਜੀ
ਹੁੰਦਾ।
ਬਹੁਤ ਬਹੁਤ।
ਅਸੀਂ ਸਾਡੇ ਪਿੰਡ ਆਉਣ ਦੀ ਵਜ੍ਹਾ ਹੀ
ਵੈਸੇ ਵੀ
ਵਜ੍ਹਾ ਜੀ।
ਭਾਜੀ ਸੀ, ਮਤਲਬ ਜਦੋਂ ਅਸੀਂ ਭਾਜੀ ਪਿੰਡ ਦਾ ਇਦੋਂ ਹੁੰਦੇ ਸੀ ਵੀ ਭਾਜੀ ਦਾ ਪਿੰਡ ਹੈ।
ਵੈਸੇ ਵੀ ਪਿੰਡ ਸੀ ਆ ਜਾਣਾ, ਹਾਂ, ਵੈਸੇ ਪਿੰਡ ਆ ਜਾਣਾ, ਉਹਨੇ ਆਖਣਾ ਕਿ ਆ ਜਾਓ ਅੰਦਰ, ਸੁਣਾਓ ਯਾਰ ਕੋਈ ਖਾੜਾ ਲਾ ਦੇਣਾ। ਵੀ ਗਾਣੇ ਉਹਦੇ ਹੀ ਗਾਉਣੇ ਅਸੀਂ, ਗਾਣੇ ਉਹਦੇ ਗਾਉਣੇ, ਉਹਨੇ ਸਾਨੂੰ ਭਰਪੂਰ ਕਰਕੇ ਤੋਰਨਾ ਜੀ। ਸਾਡੇ ਨਾਲ ਹੱਦੋਂ ਵੱਧ ਪ੍ਰੇਮ ਸੀ, ਸਾਡੇ ਨਾਲ ਮਿਲਣਾ ਹੀ ਮਿਲਣਾ ਸਾਨੂੰ, ਦੂਏ ਤੀਏ ਦਿਨ ਮਿਲਣਾ ਹੀ ਮਿਲਣਾ, ਪਿੰਡ ਮਲਕ ਜ਼ਰੂਰੀ ਮਿਲਣਾ ਹੀ ਮਿਲਣਾ ਵਾ।
ਮੇਰੀ ਮੇਰੀ ਟੀਮ ਇੱਕ ਵਾਰੀ ਇੰਟਰਵਿਊ ਲਈ ਆਈ ਸੀ, ਉਹ ਕਹਿੰਦੀ ਆ ਵੀ ਸਾਡੇ ਕੋਲ ਅੰਦਰ ਨਹੀਂ ਵੜਿਆ ਜਾਂਦਾ, ਵੀ ਸਾਡਾ ਐਡਾ ਦਿਲ ਦੁਖਦਾ। ਤੁਸੀਂ ਤਾਂ ਬੜੇ ਕਰੀਬੀ ਲੱਗਦੇ ਹੋ ਤੇ
ਹਾਂਜੀ ਹਾਂਜੀ ਹਾਂਜੀ, ਇਸਦਾ ਬਹੁਤ ਪ੍ਰੇਮ ਸਤਿਕਾਰ ਸੀ, ਬਹੁਤ ਜ਼ਿਆਦਾ ਪਿਆਰ,
ਬਹੁਤ ਜ਼ਿਆਦਾ ਜੀ। ਉਹ ਤਾਂ ਜੀ ਸਾਡੇ ਨਾਲ ਵੱਧ ਤੋਂ ਵੱਧ ਪਿਆਰ ਉਹਨਾਂ ਨੇ ਕਰਨਾ ਜੀ। ਜਦੋਂ ਮਰਜ਼ੀ ਜਿੱਥੇ ਮਿਲਣਾ ਉਹਨੇ ਰੋਕ ਕੇ ਬੁਲਾਉਣਾ, ਘਰੇ ਜਦੋਂ ਆਉਣਾ ਘਰੇ ਸੱਦ ਲੈਣਾ ਜੀ, ਬੈਠੇ ਰਹਿਣਾ, ਮਾਣ ਕਰਨਾ ਜੀ।
ਮਾਣ ਬਹੁਤ ਕਰਨਾ, ਬਹੁਤ ਪਿਆਰ ਕਰਨਾ, ਉਹੀ ਜਿਹੀ ਗੱਲਬਾਤ ਨਹੀਂ।
ਜਿੱਥੇ ਕਿਤੇ ਮਿਲਣਾ ਹੀ ਮਿਲਣਾ ਜੀ ਭਾਜੀ। ਉਹ ਜੀ ਕੋਈ ਗੱਲਬਾਤ ਕੋਈ ਨਹੀਂ ਜੀ ਉਹਦੇ ਮਨ 'ਚ ਨਾ ਇਹ 'ਚ।
ਰੱਬ ਦਾ ਨਾਂ ਲੈਣ ਵਾਲਾ ਬੰਦਾ ਸੀਗਾ ਜੀ, ਰੱਬ ਦਾ
ਕਈ ਕਈ ਥਾਣੇ ਵਰਦੀ ਵਰਦੀ ਪਾਈ ਰਾਹ 'ਚ ਮਿਲਣਾ, ਨਾਕੇ ਨੂਕੇ ਤੇ ਮਿਲਣਾ, ਉਦੋਂ ਵੀ ਬੁਲਾਉਣਾ ਜੀ, ਹੱਸ ਕੇ ਜੱਫੀ ਪਾ ਕੇ ਮਿਲਣਾ, ਜਿੱਥੇ ਮਰਜ਼ੀ ਖੜੇ ਹੋਣਾ, ਜਿੱਥੇ ਵਧੀਆ।
ਵਰਦੀ ਉਸ ਨੂੰ ਬਹੁਤ ਜਤਨਾ, ਉਸ ਨੂੰ ਉਸ ਨੂੰ ਵੀ ਜਤਨਾ। ਬਹੁਤ ਜ਼ਿਆਦਾ ਵਰਦੀ ਲੱਗੀ ਹੋਣੀ, ਬੜੇ ਸੋਹਣੇ ਲੱਗਣਾ, ਬੜਾ ਟੌਰ ਹੋਣਾ। ਉਸ ਦਿਨ ਵੀ ਅਸੀਂ ਮੈਂ ਇੱਕ ਦਿਨ ਕਿਹਾ, ਮੈਂ ਕਿਹਾ ਮੈਂ ਤਾਂ ਊਂ ਡਰ ਗਿਆ ਵੀ ਖਣੀ ਮੈਨੂੰ ਫੜਨ ਵਾਸਤੇ ਆ ਪੁਲਿਸ ਆਈ ਹੈ। ਕਹਿੰਦਾ ਤੈਨੂੰ ਸਹਿਣਾ ਨਹੀਂ? ਮੈਂ ਕਹਿੰਦਾ ਨਹੀਂ ਸਹਿ ਲਿਆ ਹੁਣ ਤਾਂ। ਬਹੁਤ ਆਸਮਾਨੇ ਸੀਗੇ ਉਹ, ਉਹਨਾਂ ਦਾ ਕੋਈ ਰੀਸ ਨਹੀਂ ਜੀ ਕਰ ਸਕਦਾ।
ਹਾਸੋ
ਬਹੁਤ ਵਧੀਆ ਗਾਇਕ ਸੀਗੇ, ਬਹੁਤ ਬਹੁਤ ਚੰਗੇ ਸੀ।
ਬਾਕੀ ਬਹੁਤ
ਬਹੁਤ ਵੱਡਾ ਘਾਟਾ ਪੰਜਾਬੀ ਇੰਡਸਟਰੀ ਨੂੰ, ਕਦੀ ਨਾ ਪੂਰਾ ਹੋਣ ਵਾਲਾ ਅੱਜ ਪਿਆ ਵਾ।
ਹਾਂ, ਉਹ ਏਦਾਂ ਗਾਣੇ ਵਧੀਆ ਗਾਏ, ਇੰਨੇ ਵਧੀਆ ਕਿ ਗਾਣਾ ਕੋਈ ਵੀ ਡਾਊਨ ਨਹੀਂ ਹੋਇਆ। ਗਾਣੇ ਉਹਦੇ ਸਾਰੇ ਭਰਪੂਰ
ਸਾਰੇ ਵਧੀਆ,
ਸਾਰੇ ਗਾਣੇ ਹਿੱਟ ਹੋਏ, ਹਿੱਟ ਹੀ ਗਏ।
ਸੀਗੇ, ਸਾਰੇ ਹੀ ਚੱਲੇ। ਘਰੇ ਸੁਣਨ ਵਾਲੇ, ਬਹਿ ਕੇ ਧੀਆਂ ਭੈਣਾਂ 'ਚ ਸੁਣਨ ਵਾਲੇ ਐ, ਸੂਰਮਗੀਤੀਆਂ ਦੇ ਗਾਣੇ ਐ, ਆਪਦੇ ਧੀਆਂ ਭੈਣਾਂ ਦੇ ਗਾਣੇ ਜੋ ਬਹੁਤ ਅੱਛਾ ਜੀ।
ਬਹਿ ਕੇ ਸੁਣ। ਬਾਕੀ
ਉਹਦੇ ਵਰਗੇ ਗਾਇਕ ਨਹੀਂ ਕੋਈ, ਇੰਨੀ ਸਾਫ ਸੁਥਰੀ ਗਾਇਕੀ ਨਹੀਂ ਕੋਈ ਕਿਸੇ ਦੀ।
ਬਸ ਪਰਮਾਤਮਾ ਉਹਨਾਂ ਨੂੰ ਸਵਰਗਾਂ 'ਚ ਵਾਸਾ ਦੇਵੇ ਤੇ ਪਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਾਡੀ ਤਾਂ ਇਹੋ ਹੀ ਬੇਨਤੀ ਰਹਿ ਗਈ, ਹੋਰ ਤਾਂ ਸਾਡੀ ਬੇਨਤੀ ਹੈ ਨਹੀਂ, ਇਹੋ ਹੀ ਬੇਨਤੀ
ਬਹੁਤ ਵੱਡਾ ਘਾਟਾ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਰਹਿ ਗਈ ਸਾਡੀ।
ਮੈਂ ਦੱਸਿਆ ਨਾ ਵੀ ਤੁਹਾਡੀ ਖਸਲਤ, ਤੁਹਾਡੀਆਂ ਕਦਰਾਂ ਕੀਮਤਾਂ ਉੱਤੋਂ ਨਹੀਂ ਪਛਾਣੀਆਂ ਜਾਂਦੀਆਂ। ਤੁਹਾਡੇ ਘਰੇ ਕਿਹੜਾ ਕੋਈ ਆਉਂਦਾ ਆ, ਉਹ ਜਦੋਂ ਛੋਟੀ ਜਾਤ ਵਾਲਾ ਹੋਵੇ ਜਾਂ ਉਹ ਤੁਹਾਡੀ ਵਧਾਈ ਮੰਗਣ ਆਉਂਦਾ ਤਾਂ ਤੁਸੀਂ ਉਹਦਾ ਕਿੰਨਾ ਸਤਿਕਾਰ ਕਰਦੇ ਆ। Rajvir jawanda ਇਦਾਂ ਦਾ ਸੀਗਾ, ਇਹ ਐਵੇਂ ਨਹੀਂ ਰੋਂਦੇ। ਅਸੀਂ ਉੱਥੇ ਇਹਨਾਂ ਨੂੰ ਰੋਂਦੇ ਤੇ ਅੱਖਾਂ ਭਰੀਆਂ ਦੇਖਿਆ ਤੇ ਗੱਲ ਸ਼ੁਰੂ ਕੀਤੀ ਹੈ। ਮੈਂ ਕੈਮਰਾਮੈਨ ਗੁਰਵਿੰਦਰ ਦੇ ਨਾਲ ਪਿੰਡ ਪੋਨਾ, ਇਹ Rajvir jawanda ਦੇ ਘਰ ਤੋਂ।